ਆਪਾਂ ਦੇਖਦੇ ਹਾਂ ਹੁਣ ਦਸਵੀਂ ਬਾਰ੍ਹਵੀਂ ਦੇ ਜਿਹੜੇ ਪੇਪਰ ਹੋਣਗੇ, ਰਿਜ਼ਲਟ ਆਉਣਗੇ। ਚਲੋ ਪ੍ਰਮਾਤਮਾ ਅ, ਖੈਰ ਕਰੇ ਬੱਚਿਆਂ ਤੇ। ਅ, ਦੇਖਦੇ ਹਾਂ ਵੀ ਕਈ ਵਾਰੀ ਬੱਚੇ ਜਿਹੜੇ ਹੈਗੇ ਆਤਮ ਹੱਤਿਆ ਕਰ ਜਾਂਦੇ ਆ, ਤੇ ਉਹ ਆਤਮ ਹੱਤਿਆ ਕਰਨ ਦਾ ਕਾਰਨ ਕੀ ਹੁੰਦਾ? ਵਧੀਆ ਨੰਬਰ ਲਏ ਹੁੰਦੇ ਆ। ਕਾਰਨ ਕੀ ਹੈ? ਅਸੀਂ ਬੱਚੇ ਨੂੰ ਉਹਦੀ ਸਫਲਤਾ ਤੇ ਖੁਸ਼ ਹੋਣਾ ਹੀ ਨਹੀਂ ਸਿਖਾਉਂਦੇ। ਬੱਚਾ ਪਾਸ ਹੋ ਗਿਆ, ਬਹੁਤ ਹੈ। ਅਸੀਂ ਕੀ ਹੈ, ਤੁਲਨਾ ਕਰਦੇ ਹਾਂ ਵੀ ਫਲਾਨਾ ਇੰਨੇ ਨੰਬਰ ਲੈ ਗਿਆ, ਮਤਲਬ ਇੱਕ ਤਰ੍ਹਾਂ ਦੀ ਬੱਚੇ ਦੇ ਮਨ ਦੇ ਵਿੱਚ ਜੈਲਸੀ ਪੈਦਾ ਕਰ ਦਿੰਦੇ ਆ, ਤਾਂ ਉਹ ਬੱਚਾ ਫਿਰ ਆਪਣੀ ਜਿਹੜੀ ਸਫਲਤਾ ਹੈ ਉਹਨੂੰ ਆਨੰਦ ਨਹੀਂ ਮਾਣਦਾ, ਆਪਣੀ ਸਫਲਤਾ ਨੂੰ ਸਫਲਤਾ ਨਹੀਂ ਮੰਨਦਾ, ਦੂਸਰੇ ਦੀ ਆਪਣੇ ਨਾਲੋਂ ਜ਼ਿਆਦਾ ਸਫਲਤਾ ਨੂੰ ਆਪਣੀ ਅਸਫਲਤਾ ਮੰਨਦਾ ਹੈ। ਇਸ ਕਰਕੇ ਜਿਹੜੇ ਹੈਗੇ ਆ ਬੱਚੇ ਆਤਮ ਹੱਤਿਆ ਕਰਦੇ ਆ। ਆਪਣੇ ਬੱਚਿਆਂ ਨੂੰ ਕਦੇ ਵੀ ਇਹਦੇ ਵਾਸਤੇ ਤੁਸੀਂ ਅਹ, ਜ਼ੋਰ ਨਹੀਂ ਪਾਉਣਾ ਬੱਚਿਆਂ ਤੇ। ਨੰਬਰ ਜਿੰਨੇ ਮਰਜ਼ੀ ਹੈ, ਤੁਹਾਡਾ ਬੱਚਾ ਪਾਸ ਹੋ ਗਿਆ, ਬਹੁਤ ਹੈ। ਪਰ ਜੇਕਰ ਤੁਸੀਂ ਕਹੋਗੇ ਵੀ ਤੁਸੀਂ ਬੱਚੇ ਇੰਨੇ ਪਰਸੈਂਟ ਕਿਉਂ ਨਹੀਂ ਲਿਆਏ ਨੰਬਰ, ਫਲਾਨਾ ਤੁਹਾਡੇ ਨਾਲੋਂ ਵੱਧ ਲੈ ਗਿਆ, ਉੱਥੇ ਅਸੀਂ ਬੱਚਿਆਂ ਦਾ ਜਿਹੜਾ ਮਨੋਬਲ ਜਿਹੜਾ ਮਨੋਬਲ ਹੈ ਉਹ ਥੱਲੇ ਸਿੱਟਦੇ ਹਾਂ ਤੇ ਬੱਚੇ ਦੀ ਸਫਲਤਾ ਨੂੰ, ਉਹਦੇ ਪਾਸ ਹੋਣ ਨੂੰ ਅਸੀਂ ਸਫਲਤਾ ਹੀ ਨਹੀਂ ਮੰਨਦੇ। ਤਾਂ ਇਹ ਇਨਸੀਡੈਂਟ ਜਿਹੜੇ ਹੋ ਦੇਖਣ ਨੂੰ ਮਿਲਦੇ ਆ। ਇਸ ਵਾਰ ਹੁਣ ਧਿਆਨ ਰੱਖਿਓ, ਤੁਹਾਡਾ ਬੱਚਾ ਜਿੰਨੇ ਵੀ ਨੰਬਰ ਲੈ ਕੇ ਪਾਸ ਹੋ ਗਿਆ, ਉਹਨੂੰ ਤੁਸੀਂ ਐਪਰੀਸ਼ੀਏਟ ਕਰਨਾ ਵੀ ਬੱਚੇ ਬਹੁਤ ਵਧੀਆ, ਤੂੰ ਪਾਸ ਹੋ ਗਿਆ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਤੇ ਤੁਹਾਡਾ ਬੱਚਾ ਆਉਣ ਵਾਲੇ ਸਮੇਂ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਨੰਬਰ ਲਊਗਾ।